ਠੀਕ ਹੈ ਸਰ, ਠੀਕ ਹੈ।
ਮੈਡਮ, ਸਾਈਡ ਤੇ ਵਿੱਚ ਨਾ ਆਓ।
ਮੈਡਮ,
ਇੱਧਰ ਫੜਾ ਦਿਓ।
ਠੀਕ ਹੈ, ਠੀਕ ਹੈ ਸਰ, ਠੀਕ ਹੈ।
ਮੰਤਰੀ ਜੀ, ਸਤਿ ਸ਼੍ਰੀ ਅਕਾਲ। ਇਹ ਮੰਤਰੀ ਜੀ।
ਆਪ ਸਭ ਜੀ ਦਾ ਆਪ ਸਭ ਜੀ ਦਾ ਅੱਜ ਦੀ ਬੈਠਕ ਪ੍ਰੈਸ ਮਿਲਣੀ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਅੱਜ ਦੇ ਇਸ ਪ੍ਰੈਸ ਨੂੰ ਸਾਡੇ ਪ੍ਰਦੇਸ਼ ਅਧਿਅਕਸ਼ ਸ਼੍ਰੀ ਸੁਨੀਲ ਜਾਖੜ ਜੀ ਐਡਰੈਸ ਕਰਨਗੇ। ਉਹਨਾਂ ਦੇ ਨਾਲ ਸ਼੍ਰੀ ਰਵਨੀਤ ਬਿੱਟੂ ਜੀ ਸਾਡੇ ਮਿਨਿਸਟਰ ਆਫ ਸਟੇਟ, Parminder Brar ਜੀ ਸਾਡੇ ਜਨਰਲ ਸੈਕਟਰੀ ਔਰ ਅਰਵਿੰਦ ਖੰਨਾ ਜੀ ਸਾਡੇ ਕੋਰ ਗਰੁੱਪ ਦੇ ਮੈਂਬਰ, ਦਿਆਲ ਸੋਢੀ ਜੀ ਸਾਡੇ ਮਹਾਮੰਤਰੀ, ਇਹਦੇ ਨਾਲ ਬੈਠੇ ਨੇ। ਮੈਂ ਹੁਣ ਸਿੱਧਾ ਆਪਾਂ ਇਹ ਕਰ ਲਈਏ, ਬੇਨਤੀ ਕਰਾਂਗਾ ਜਾਖੜ ਸਾਹਿਬ ਨੂੰ ਕਿ ਕਾਈਂਡਲੀ ਅੱਜ ਦੀ ਪ੍ਰੈਸ ਨੂੰ ਐਡਰੈਸ ਕਰਨ। ਡਾਕਟਰ ਸਾਹਿਬ।
ਸਾਰੇ
ਫੋਨ ਕਰਦੇ ਮੇਰਾ ਭਰਾ।
ਠੀਕ ਹੈ, ਹੋਰ ਵੀ ਕਿਸੇ ਦਾ ਕੋਈ ਰਹਿ ਜਾਵੇ, ਕਿਉਂਕਿ ਗੱਲਾਂ ਠੀਕ ਕਰਨਾ ਗੱਲਾਂ ਕਈ ਕਰਨ ਵਾਲੀਆਂ, ਤੁਹਾਡੇ ਬਿਨਾਂ ਸੁਣਾਊਗਾ ਕੌਣ? ਠੀਕ ਹੈ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਮਾਫੀ ਚਾਹਾਂਗਾ, ਲੇਟ ਹੋ ਗਏ ਪਹੁੰਚਣ ਤੇ, ਪਰ ਕਈ ਬੜੀ ਜ਼ਰੂਰੀ ਗੱਲਾਂ ਹੈ ਜਿਹੜੀ ਸਾਹਮਣੇ ਆਈਆਂ, ਉਹਨਾਂ ਦਾ ਉਹਨਾਂ ਤੇ ਖੁਲਾਸਾ ਕਰਨਾ ਬਹੁਤ ਜ਼ਰੂਰੀ ਹੈ। ਸਭ ਤੋਂ ਵੱਡੀ ਤੇ ਮੈਂ ਸਮਝਦਾ ਸਾਰਿਆਂ ਵਾਸਤੇ, ਕਟਿੰਗ ਅਕ੍ਰੋਸ ਪਾਰਟੀ ਲਾਈਨ ਤੇ even across not even Punjab, ਸਾਰੇ ਦੇਸ਼ ਵਾਸਤੇ ਬਹੁਤ ਹੀ ਜਿਹਦਾ ਮਹੱਤਵ ਹੈ। ਕੱਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ, ਚਾਹੇ ਨਾਮ ਮਾਤਰ ਦੇ ਹੀ ਹੈ ਪਰ ਕੁਰਸੀ ਤੇ ਬੈਠੇ ਹੈ, ਉਹਨਾਂ ਦਾ ਇੱਕ ਬਿਆਨ ਆਇਆ। ਉਹ ਸੁਣ ਕੇ ਮੈਂ ਮਜਬੂਰ ਹੋ ਗਿਆ ਇਹ ਸੋਚਣ ਤੇ
ਸੰਦੀਪ
ਵੀ ਕੀ ਭਗਵੰਤ ਮਾਨ ਜੀ
ਸੰਦੀਪ
ਸਿੱਖ ਹੋਣਾ ਤਾਂ ਦੂਰ, ਪੰਜਾਬੀ ਵੀ ਹੈ ਜਾਂ ਨਹੀਂ। ਮੈਂ ਬੜੀ ਗੰਭੀਰਤਾ ਨਾਲ ਆਹ ਗੱਲ ਕਹਿ ਰਿਹਾ ਕਿਉਂਕਿ ਦਸਤਾਰ ਸਾਰਿਆਂ ਦੀ ਸਾਰਿਆਂ ਦੀ ਸਰਵਮਾਨਿ ਹੈ, ਸਾਡੀ ਇੱਕ ਪਛਾਣ ਹੈ। ਪਰ ਮੈਂ ਬਾਰ-ਬਾਰ ਕਿਹਾ ਹੈ ਕਿ ਇਕੱਲੇ ਦਸਤਾਰ ਪਾਉਣ ਨਾਲ ਕੋਈ ਸਿੱਖ ਨਹੀਂ ਹੁੰਦਾ, ਪਰ ਘੱਟੋ ਘੱਟ ਪੰਜਾਬੀ ਹੋਣ ਦਾ ਸਬੂਤ ਤਾਂ ਜ਼ਰੂਰ ਕਿਤੇ ਨਾ ਕਿਤੇ ਮਿਲਣਾ ਚਾਹੀਦਾ ਸੀਗਾ।
ਕਿਉਂਕਿ ਅਗਰ ਸੱਚੇ ਪੰਜਾਬੀ ਨੂੰ ਪੰਜਾਬੀਅਤ ਦਾ ਨਹੀਂ ਪਤਾ, ਸਭ ਉਹ ਕਾਹਦਾ ਸੱਚਾ ਸਿੱਖ ਹੈ, ਕਾਹਦਾ ਸੱਚਾ ਪੰਜਾਬੀ ਹੈ? ਗੁਰੂ ਮਹਾਰਾਜ ਦੀ ਸਾਨੂੰ ਸਾਰਿਆਂ ਤੋਂ ਵੱਡੀ ਮੂਲ ਮੰਤਰ ਜਿਹੜਾ ਸੇਧ ਸੀਗਾ, ਉਹ ਸੀਗਾ "ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ"। ਸਾਡੇ ਪੰਜਾਬ ਦੀ ਸਭ ਤੋਂ ਮਜ਼ਬੂਤ ਅਗਰ ਕੋਈ ਕਰੈਕਟਰਿਸਟਿਕ ਹੈਗਾ, ਪਛਾਣ ਹੈ ਪੰਜਾਬ ਦੀ, ਉਹ ਸਾਡਾ ਹੀ ਭਾਈਚਾਰਕ ਸਾਂਝ ਹੈ ਸਾਡਾ। ਗੁਰੂ।